ਨੇ ਚਮੜੀ ਦੀ, ਬੀਪੀ ਦੀ, ਸ਼ੂਗਰ ਦੀ ਜਾਂ ਕਿਸੇ ਹੋਰ ਕਿਸਮ ਦੀ ਬਿਮਾਰੀ ਦੀ ਦਵਾਈ ਲੈਣੀ ਹੋਵੇ ਤਾਂ ਵੈਨ ਦੇ ਕੋਲ ਆ ਸਕਦੇ ਜੀ।
ਦੋਸਤੋ, ਅੱਜ ਕੁਝ ਗੱਲਾਂ ਹੜ੍ਹ ਵਿੱਚ ਹੋਣ ਵਾਲੀਆਂ ਬਿਮਾਰੀਆਂ ਦੀਆਂ ਕਰਨੀਆਂ ਨੇ। ਹੜ੍ਹ ਦੌਰਾਨ ਖਾਸ ਤੌਰ ਤੇ ਚੂਹਿਆਂ ਤੋਂ ਹੋਣ ਵਾਲੀ ਬਿਮਾਰੀਆਂ ਦਾ ਖਤਰਾ ਬਹੁਤ ਵੱਧ ਜਾਂਦਾ ਹੈ। ਕਈ ਤਰ੍ਹਾਂ ਦੀਆਂ ਬਿਮਾਰੀਆਂ ਨੇ, ਜਿਵੇਂ ਨੰਬਰ ਇੱਕ ਹੋ ਗਈ ਜੀ ਲੈਪਟੋਸਪਾਇਰੋਸਿਸ ਹੁੰਦੀ ਹੈ। ਇਹ ਚੂਹਿਆਂ ਦੇ ਪਿਸ਼ਾਬ ਵਿੱਚ ਮੌਜੂਦ ਬੈਕਟੀਰੀਆ ਹੁੰਦਾ ਜੀ ਲੈਪਟੋ ਲੈਪਟੋਸਪੀਰਾ, ਇਹਦੇ ਕਰਕੇ ਇਹ ਬਿਮਾਰੀ ਹੋ ਸਕਦੀ ਹੈ ਜੀ। ਅਤੇ ਉਸ ਤੋਂ ਬਾਅਦ ਹੰਟਾ ਵਾਇਰਸ ਇਨਫੈਕਸ਼ਨ ਹੈ। ਤੀਜੇ ਨੰਬਰ 'ਤੇ ਪਲੇਗ ਹੈ ਜੀ, ਚੂਹਿਆਂ ਦੇ ਕੱਟਣ ਨਾਲ ਹੋਣ ਵਾਲਾ ਬੁਖਾਰ ਚੌਥੇ ਨੰਬਰ 'ਤੇ ਹੈ ਅਤੇ ਪੰਜਵੇਂ ਨੰਬਰ 'ਤੇ ਸਾਲਮੋਨੈਲੋਸਿਸ ਹੁੰਦਾ ਜਾਂ ਭੋਜਨ ਨਾਲ ਹੋਣ ਵਾਲੇ ਹੋਰ ਇਨਫੈਕਸ਼ਨ। ਇਹਦੇ ਲੱਛਣ ਆਮ ਤੌਰ 'ਤੇ ਸਾਰਿਆਂ ਦੇ ਤੇਜ਼ ਬੁਖਾਰ, ਠੰਡ ਲੱਗਣਾ, ਸਿਰ ਦਰਦ, ਮਾਸਪੇਸ਼ੀਆਂ ਵਿੱਚ ਦਰਦ, ਲਾਲ ਅੱਖਾਂ ਹੋ ਜਾਣੀਆਂ, ਉਲਟੀਆਂ ਆਉਣੀਆਂ ਅਤੇ ਗੰਭੀਰ ਮਾਮਲਿਆਂ ਵਿੱਚ ਪੀਲੀਆ ਵੀ ਹੋ ਜਾਂਦਾ। ਗੁਰਦੇ, ਜਿਗਰ ਫੇਲ ਹੋ ਜਾਂਦਾ ਜੀ। ਮੈਨਜ ਮੈਨਿੰਜਾਈਟਿਸ ਇੱਕ ਬਿਮਾਰੀ ਹੈ ਦਿਮਾਗ ਦੀ। ਉਸ ਤੋਂ ਬਾਅਦ ਸਾਹ ਚੜ੍ਹਦਾ, ਜੋੜਾਂ ਵਿੱਚ ਦਰਦ ਰਹਿੰਦਾ। ਤੁਹਾਨੂੰ ਇਸ ਤਰ੍ਹਾਂ ਦੀ ਕੋਈ ਵੀ ਸ਼ਿਕਾਇਤ ਹੈ ਤਾਂ ਤੁਹਾਨੂੰ ਸਤਰਕ ਹੋਣ ਦੀ ਲੋੜ ਹੈ, ਖਾਸ ਤੌਰ 'ਤੇ ਉਹਨਾਂ ਲੋਕਾਂ ਨੂੰ ਜਿਹੜੇ ਇਸ ਬਿਮਾਰੀ ਦੇ ਵਿੱਚ ਉੱਚ ਜੋਖਮ ਦੇ ਉੱਪਰ ਲੋਕ ਨੇ, ਖਾਸ ਤੌਰ 'ਤੇ ਕਿਸਾਨ, ਬਚਾਅ ਕਰਮੀ, ਹੜ੍ਹ ਪੀੜਤ ਪਾਣੀ ਵਿੱਚ ਨੰਗੇ ਪੈਰ ਤੁਰਨ ਵਾਲੇ ਉਹ ਬਹੁਤੇ ਲੋਕ ਜਿਹੜੇ ਕਿਸੇ ਵੀ ਤਰ੍ਹਾਂ ਦੇ ਰੈਸਕਿਊ ਆਪਰੇਸ਼ਨਸ ਅਤੇ ਹੋਰ ਚੀਜ਼ਾਂ ਨਾਲ ਜੁੜੇ ਹੋਏ ਨੇ, ਉਹ ਇਹਨਾਂ ਬਿਮਾਰੀਆਂ ਦਾ ਖਾਸ ਧਿਆਨ ਰੱਖਣ ਜੀ। ਹੁੰਦਾ ਕੀ ਹੈ ਕਿ ਹੜ੍ਹ ਦੇ ਦੌਰਾਨ ਚੂਹਿਆਂ ਅਤੇ ਸੱਪਾਂ ਦੀਆਂ ਜਿਹੜੀਆਂ ਖੁੱਡਾਂ ਨੇ ਪਾਣੀ ਨਾਲ ਭਰ ਜਾਂਦੀਆਂ ਨੇ ਅਤੇ ਉਹ ਪਾਣੀ ਤੋਂ ਪਾਣੀ ਵਿੱਚ ਰਹਿ ਨਹੀਂ ਸਕਦੇ, ਅਤੇ ਇਸ ਕਰਕੇ ਜਿਹੜੇ ਹਿਊਮਨ ਸੈਟਲਮੈਂਟ, ਜਿੱਥੇ ਵੀ ਸੁੱਕੇ ਇਲਾਕੇ ਨੇ, ਜਿੱਥੇ ਲੋਕਾਂ ਦੇ ਘਰ ਨੇ, ਜਿੱਥੇ ਲੋਕਾਂ ਦੀਆਂ ਬਸਤੀਆਂ ਨੇ, ਸਮਾਨ ਦੇ ਵਿੱਚ ਆ ਕੇ ਰਿਹਾਇਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ ਪਾਣੀ ਤੋਂ ਬਚਣ ਦੇ ਮਾਰੇ, ਅਤੇ ਉਦੋਂ ਤੁਸੀਂ ਇਹਨਾਂ ਬਿਮਾਰੀਆਂ ਦੇ ਚੰਗੁਲ ਦੇ ਵਿੱਚ ਫਸ ਜਾਂਦੇ ਹੋ। ਚੂਹਿਆਂ ਤੋਂ, ਜਿੱਦਾਂ ਉਹਨਾਂ ਦੇ ਉਹਨਾਂ ਦੇ ਯੂਰਿਨ ਤੋਂ, ਉਹਨਾਂ ਦੀ ਉਹਨਾਂ ਦੇ ਸਟੂਲ ਤੋਂ ਜਾਂ ਜਿਹੜੀ ਉਹਨਾਂ ਦੇ ਮਲ ਮੂਤਰ ਹੁੰਦਾ ਉਹਦੇ ਤੋਂ, ਉਹਨਾਂ ਦੇ ਥੁੱਕ ਤੋਂ, ਲਾਰ ਤੋਂ, ਅਤੇ ਜਾਂ ਉਹ ਕਦੀ ਸਿੱਧਾ ਤੁਹਾਨੂੰ ਬਾਈਟ ਕਰ ਲੈਣ ਜਾਂ ਦੰਦੀ ਵੱਢ ਲੈਣ, ਉਦੋਂ ਇਹ ਬਿਮਾਰੀਆਂ ਹੋਣ ਦਾ ਭਾਰੀ ਖਤਰਾ ਹੈ। ਭੋਜਨ ਅੱਜ ਕੱਲ੍ਹ ਜਿਹੜਾ ਅਸੀਂ ਸਟੋਰ ਕਰਦੇ ਹਾਂ ਹੜ੍ਹਾਂ ਦੇ ਵਿੱਚ, ਉਦੋਂ ਵੀ ਚੂਹੇ ਜਿਹੜੇ ਨੇ ਉਹਨਾਂ ਭੋਜਨ ਨੂੰ ਛੂਹ ਸਕਦੇ ਨੇ, ਉਹਨਾਂ ਦੇ ਵਾਲ ਝੜਦੇ ਨੇ ਅਤੇ ਉਹ ਤੁਹਾਡੇ ਭੋਜਨ ਦੇ ਵਿੱਚ ਆ ਸਕਦੇ ਨੇ। ਚੂਹਿਆਂ ਦੇ ਸਰੀਰ ਦੇ ਉੱਤੋਂ ਜਿਹੜੀ ਉੱਡਣ ਵਾਲੀ ਡਸਟ ਹੈ, ਮਿੱਟੀ ਹੈ, ਧੂੜ ਮਿੱਟੀ ਦੇ ਕਣ ਤੁਹਾਡੇ ਭੋਜਨ ਵਿੱਚ ਸ਼ਾਮਿਲ ਹੋ ਜਾਣ ਤਾਂ ਤੁਹਾਨੂੰ ਬਿਮਾਰੀਆਂ ਹੋ ਸਕਦੀਆਂ ਨੇ। ਖਾਸ ਤੌਰ 'ਤੇ ਧਿਆਨ ਰੱਖੋ ਜੀ। ਸੱਪਾਂ ਦੇ ਬਾਰੇ ਵੀ ਗੱਲ ਕਰਾਂਗੇ। ਸੱਪਾਂ ਤੋਂ ਵੀ ਬਹੁਤ ਭਾਰੀ ਰਿਸਕ ਹੈ, ਕਿਉਂਕਿ ਸੇਮ ਲੋਜਿਕ ਉੱਥੇ ਵੀ ਲੱਗਦਾ ਕਿ ਸੱਪਾਂ ਦੀਆਂ ਖੁੱਡਾਂ ਵਿੱਚ ਪਾਣੀ ਅਤੇ ਫਿਰ ਉਹ ਸੱਪ ਤੁਹਾਡੇ ਘਰਾਂ ਦੇ ਵਿੱਚ ਆ ਕੇ ਸ਼ਰਨ ਲੈਣ ਦੀ ਕੋਸ਼ਿਸ਼ ਕਰਦੇ ਨੇ, ਅਤੇ ਉਦੋਂ ਸਨੇਕ ਬਾਈਟ ਹੋਣ ਦੇ ਬਹੁਤ ਸਾਰੇ ਚਾਂਸਿਸ ਹੈ। ਅਤੇ ਜਿਹੜੀ ਵੀ ਚੀਜ਼ ਆਪਾਂ ਰੱਖੀਏ, ਖਾਸ ਤੌਰ 'ਤੇ ਸਫਾਈ ਦਾ ਧਿਆਨ ਰੱਖਣ ਦੀ ਹੁਣ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਲੋੜ ਹੈ।
ਮੈਂ ਦੇਖ ਰਿਹਾ ਕਿ ਪਿੰਡਾਂ ਬਸਤੀਆਂ ਦੇ ਵਿੱਚ ਹੜ੍ਹ ਦੇ ਪਾਣੀ ਤੋਂ ਉਤਰਨ ਤੋਂ ਚਾਰ ਪੰਜ ਦਿਨ ਬਾਅਦ ਹੀ ਸਿਮਿਲਰ ਹਾਲਾਤ ਹੋ ਜਾਂਦੇ ਨੇ। ਨਾਲੀਆਂ ਬੰਦ ਹੋ ਰਹੀਆਂ ਨੇ, ਲੋਕ ਜਿਹੜੇ ਖਾਣੇ ਰਾਸ਼ਨ ਦੇ ਪੈਕਟ ਮਿਲ ਰਹੇ ਨੇ ਉਹਨਾਂ ਦੇ ਲਿਫਾਫੇ, ਉਹਨਾਂ ਦਾ ਵੇਸਟ ਜਿਹੜਾ ਆ ਉਹ ਆਪਣੀ ਨਾਲੀਆਂ ਵਿੱਚ ਉਵੇਂ ਵਗਾ ਕੇ ਸੁੱਟ ਰਹੇ ਨੇ। ਸ਼ਾਇਦ ਇਹਨਾਂ ਲੋਕਾਂ ਨੂੰ ਵੀ ਸਤੇ ਸਤਰਕ ਹੋਣ ਦੀ ਲੋੜ ਹੈ ਕਿ ਇਸ ਤਰ੍ਹਾਂ ਨਾ ਕਰੋ। ਆਪਦੇ ਆਲੇ ਦੁਆਲੇ ਨੂੰ ਜਿੰਨਾ ਵੱਧ ਤੋਂ ਵੱਧ ਸਾਫ਼ ਰੱਖ ਸਕਦੇ ਹੋ ਰੱਖੋ, ਕਿਉਂਕਿ ਹੁਣ ਹੜ੍ਹਾਂ ਦੇ ਪਾਣੀ ਨੂੰ ਉਤਰਿਆਂ ਨੂੰ ਕਰੀਬਨ ਹਫ਼ਤਾ, ਡੇਢ ਹਫ਼ਤਾ ਅਤੇ ਦੋ ਹਫ਼ਤੇ ਵੀ ਹੋ ਗਏ ਨੇ ਅਤੇ ਕਈ ਇਲਾਕਿਆਂ ਵਿੱਚ ਹਾਲੇ ਵੀ ਪਾਣੀ ਹੈਗਾ। ਜਦੋਂ ਪਾਣੀ ਉਤਰੇਗਾ ਉਦੋਂ ਇਹਨਾਂ ਬਿਮਾਰੀਆਂ ਦੇ ਨਾਲ ਦੋ ਚਾਰ ਹੋਣਾ ਹੀ ਪਏਗਾ। ਸੋ ਧਿਆਨ ਰੱਖੋ, ਆਪਦੇ ਆਪ ਨੂੰ ਸਾਫ਼ ਰੱਖੋ, ਆਪਦਾ ਆਲਾ ਦੁਆਲਾ ਇੱਕਦਮ ਚਾਕ ਚੌਬੰਦ ਰੱਖੋ ਅਤੇ ਬਾਕੀ ਅਸੀਂ ਤੁਹਾਡੇ ਨਾਲ ਆ। ਸਾਡੀਆਂ ਮੈਡੀਕਲ ਟੀਮਸ ਹਰ ਜਗ੍ਹਾ ਤੁਹਾਡੇ ਨਾਲ ਨੇ, ਬਹੁਤ ਸਾਰੇ ਐਨ ਜੀ ਓ ਜੁੜੇ ਹੋਏ ਨੇ। ਤੁਹਾਨੂੰ ਇਹਨਾਂ ਤੋਂ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਦੇ ਕੋਈ ਲੱਛਣ ਮਿਲਦੇ ਨੇ ਤਾਂ ਨਾਲ ਦੇ ਹੈਲਪ ਸੈਂਟਰ ਜਾਂ ਮੈਡੀਕਲ ਸੈਂਟਰ ਵਿੱਚ ਤੁਰੰਤ ਜਿਹੜਾ ਸੰਪਰਕ ਕਰੋ। ਧੰਨਵਾਦ।